ਜਦੋਂ ਖੁਸ਼ੀ ਦਾ ਟਾਈਮ ਹੁੰਦਾ ਹੈ, ਕੋਈ ਵੀ ਸੱਜਣ ਹੈ ਉਹਨੂੰ ਉਸ ਵੇਲੇ ਸਿਰਫ ਖੁਸ਼ੀ ਦਾ ਟਾਈਮ ਚੇਤੇ ਹੁੰਦਾ। ਵੈਸੇ ਪ੍ਰਮਾਤਮਾ ਨੂੰ ਤਾਂ ਯਾਦ ਹੀ ਰੱਖਣਾ ਚਾਹੀਦਾ ਹੈ, ਕਿਉਂਕਿ ਉਹੀ ਟਾਈਮ ਚੰਗਾ ਦਿੰਦਾ ਹੈ, ਉਹੀ ਮਾੜਾ ਟਾਈਮ ਭੇਟ ਦਿੰਦਾ ਹੈ। ਲੇਕਿਨ ਫਿਰ ਵੀ ਜਦੋਂ ਖੁਸ਼ੀ ਹੋਵੇ ਤੇ ਕਈ ਸੱਜਣਾਂ ਨੂੰ ਇਹ ਗੱਲ ਭੁੱਲ ਜਾਂਦੀ ਹੈ। ਇੱਕ ਫੌਜੀ ਛੁੱਟੀ ਆਇਆ ਹੁੰਦਾ, ਕੋਠੇ ਦੇ ਉੱਤੇ ਬੈਠਾ ਹੁੰਦਾ, ਵਿਹੜੇ ਵਿੱਚ ਗੁਆਂਢ ਸੱਜ ਵਿਆਹੀ ਇੱਕ ਔਰਤ ਫਿਰਦੀ ਹੁੰਦੀ ਹੈ। ਉਹਦੇ ਦਿਮਾਗ 'ਚ ਹੁੰਦਾ, ਯਾਰ ਅਸੀਂ ਦੇਸ਼ ਦੀ ਸੇਵਾ ਤਾਂ ਬੜੀ ਕਰ ਲਈ, ਹੁਣ ਵਿਆਹ ਕਰਵਾ ਲਈਏ ਤੇ ਥੋੜੀ ਜਿਹੀ ਬਹੂ ਦੀ ਸੇਵਾ ਕਰਕੇ ਵੇਖੀਏ। ਲਓ ਜ਼ਰਾ ਗੌਰ ਨਾਲ ਸੁਣਿਆ ਜੇ, ਤੁਹਾਡੀ ਸੇਵਾ ਕਰਨ ਲੱਗੇ ਹਾਂ ਅਸੀਂ। ਗੀਤ ਸਾਡਾ ਰਿਕਾਰਡ ਹੋਇਆ, ਤੁਹਾਨੂੰ ਇਹ ਵੀ ਪਤਾ ਹੈ ਵੀ ਸਾਡੇ ਗੀਤ ਹੀ ਰਿਕਾਰਡ ਕੱਢ ਕੱਢ ਕੇ ਤੇ ਚੈਨਲਾਂ ਦੇ ਉੱਤੇ ਨਵੇਂ ਗਾਉਣ ਵਾਲੇ ਮੁੰਡੇ ਗਾਈ ਜਾਂਦੇ ਨੇ, ਨਾਲ 15-15 20-20 ਕੁੜੀਆਂ ਸ਼ਾਮਲ ਕਰ ਲੈਂਦੇ ਨੇ, ਉਹ ਵੀ ਪਤੰਦਰ ਨੀਕਰਾਂ ਪਵਾ ਕੇ, ਕੱਲਾ ਸਾਰੇ ਕੱਪੜੇ ਵੀ ਨਹੀਂ ਪਾਉਣ ਦਿੰਦੇ। ਤੇ ਕਹਿਣ ਦਾ ਮਤਲਬ ਹੈ ਨਾ, ਕਈ ਗੀਤ ਸਾਡੇ ਹੁੰਦੇ ਨੇ। ਇਹ ਵੀ ਗੀਤ ਤੁਸੀਂ ਸੁਣਿਆ, ਇਹ ਵੀ ਰਵਿੰਦਰ ਗਰੇਵਾਲ ਨੇ ਗਾਇਆ ਹੋਇਆ। ਇੱਕ ਆ ਪਿੱਛੇ ਜਿਹੇ ਸਾਡਾ ਗੀਤ ਸੀ, 2 ਕੁ ਮਹੀਨੇ 2.5 ਕੁ ਮਹੀਨੇ ਦੀ ਗੱਲ ਹੈ, ਤੇ ਜਿਹਨੂੰ ਤੁਸੀਂ ਅੱਜ ਦੇ ਨੌਜਵਾਨ ਵੱਧ ਚਾਹੁੰਦੇ ਨੇ, ਬੀਬਾ ਪੂਜਾ ਨੇ ਵੀ ਸਾਡਾ ਗੀਤ ਗਾਇਆ, ਪੱਟੂ 4-5 ਕੁੜੀਆਂ ਫਸਾਈ ਫਿਰਦਾ। ਉਹ 25 ਸਾਲ ਤੋਂ ਉੱਤੇ ਤੇ ਸਾਰੇ ਦੋਸਤਾਂ ਨੂੰ ਪਤਾ ਵੀ ਕਰਤਾਰ Ramla ਤੇ ਸੁਖਵੰਤ ਕੌਰ ਦਾ ਗਾਇਆ ਗੀਤ ਹੈ ਇਹ, ਤੇ ਸਾਡੇ ਗੀਤ ਹੀ ਉਹ ਗਾਈ ਜਾਂਦੇ ਨੇ। ਲੋ ਸੁਣੋ ਜ਼ਰਾ ਗੌਰ ਨਾਲ, ਉਹ ਗੀਤ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ। ਹਾਂ ਮੈਂ ਕਾਕਾ,
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ, ਬੇ ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ,
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ,
ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ,
ਘਰ ਦੀ ਸ਼ਰਾਬ ਹੋਵੇ ਪੈਗ ਸ਼ੈਗ ਲਾਇਆ ਹੋਵੇ,
ਭੰਨ ਗੰਨਵਾਰੀ ਸਾਡਾ ਬੇੜੇ ਵਿੱਚ ਚੜਾਇਆ ਹੋਵੇ,
ਉਹ ਅੱਖੀਆਂ ਦੇ ਵਿੱਚ ਨੀ ਜ਼ਰੂਰ ਜੇ ਆਇਆ ਹੋਵੇ,
ਭੰਨ ਗੰਨਵਾਰੀ ਸਾਡਾ ਬੇੜੇ ਵਿੱਚ ਚੜਾਇਆ ਹੋਵੇ।
ਹਾਏ ਅੱਖੀਆਂ ਦੇ ਵਿੱਚ ਨੀ ਜ਼ਰੂਰ ਜੇ ਆਇਆ ਹੋਵੇ।
ਜੋਬਨ ਰੁੱਤੇ ਹਰ ਕੋਈ ਜੋੜਾ, ਜੋਬਨ ਰੁੱਤੇ ਹਰ ਕੋਈ ਜੋੜਾ, ਫੁੱਲ ਖੇਲ ਜਿਹੀ ਚਾਹੁੰਦਾ।
ਮੈਂ ਕਿਹਾ ਇਹ ਜੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਲੱਠੀਏ, ਇਹ ਜੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਕਿਸੇ ਨੂੰ, ਇਹ ਜੇ ਟਾਈਮ ਤੇ ਬੁੜੀ ਨੀ ਚੇਤੇ ਆਉਂਦੀ ਕਈਆਂ ਨੂੰ ਖੁਸ਼ੀ ਦੇ ਟਾਈਮ ਤੇ।
ਕੀ ਕਿਹਾ ਬਈ? ਉਹ ਮੈਂ ਕਿਹਾ ਆਲੇ ਦਾਲੇ, ਹਾਏ ਆਲੇ ਦਾਲੇ, ਹਾਏ ਆਲੇ ਦਾਲੇ, ਉਹ ਆਲੇ ਦਾਲੇ ਚੁੱਪ ਹੋਵੇ ਵੱਖਰੀ ਜੀ ਥਾਂ ਹੋਵੇ,
ਮੈਂ ਤੇ ਮੇਰਾ ਮਾਹੀ ਹੋਵੇ ਤਾਰਿਆਂ ਦੀ ਛਾਂ ਹੋਵੇ।
ਆਲੇ ਦਾਲੇ ਚੁੱਪ ਹੋਵੇ ਵੱਖਰੀ ਜੀ ਥਾਂ ਹੋਵੇ,
ਮੈਂ ਤੇ ਮੇਰਾ ਮਾਹੀ ਹੋਵੇ ਤਾਰਿਆਂ ਦੀ ਛਾਂ ਹੋਵੇ।
ਜੱਟ ਦੇ ਸਰਾਣੇ ਥੱਲੇ ਚੂੜੇ ਵਾਲੀ ਬਾਂਹ ਹੋਵੇ,
ਅੱਧੀ ਰਾਤ ਲੰਗੀ ਹੋਵੇ ਅੱਧੀ ਕੁ ਪਛਾਂ ਹੋਵੇ।
ਜੱਟ ਦੇ ਸਰਾਣੇ ਥੱਲੇ ਚੂੜੇ ਵਾਲੀ ਬਾਂਹ ਹੋਵੇ।
ਅੱਧੀ ਰਾਤ ਲੰਗੀ ਹੋਵੇ ਅੱਧੀ ਕੁ ਪਛਾਂ ਹੋਵੇ।
ਉਹ ਚਿੱਟੇ ਚੌਲ ਜਿਨ੍ਹਾਂ ਪੁੰਨ ਕੀਤੇ, ਚਿੱਟੇ ਚੌਲ ਜਿਨ੍ਹਾਂ ਪੁੰਨ ਕੀਤੇ, ਚਿੱਟੇ ਚੌਲ ਜਿਨ੍ਹਾਂ ਪੁੰਨ ਕੀਤੇ, ਉਹੀਓ ਸ਼ੁਗਲ ਮਨਾਉਂਦਾ ਨੀ। ਮੈਂ ਕਿਹਾ ਇਹ ਜਿਹੇ ਟਾਈਮ ਤੇ ਹਰ ਰੱਬ ਨੀ ਚੇਤੇ ਆਉਂਦਾ ਲੱਚੀਏ, ਇਹ ਜਿਹੇ ਟਾਈਮ ਤੇ ਉਹ ਕੱਖ ਨੀ ਚੇਤੇ ਆਉਂਦਾ ਕਿਸੇ ਨੂੰ ਖੁਸ਼ੀ ਦੇ ਟਾਈਮ ਤੇ।
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ। ਵੇ ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ,
ਕਾਲੀ ਬੋਲੀ ਕਾਲੀ ਬੋਲੀ ਮੱਸਿਆ ਦੀ ਰਾਤ ਹੋਵੇ।
ਤੇਰੀ ਮੇਰੀ ਮੇਰੀ ਤੇਰੀ ਕਿੰਜ ਮੁਲਾਕਾਤ ਹੋਵੇ,
ਮਾਹੀ ਦਾ ਹੁੰਗਾਰਾ ਹੋਵੇ ਬੱਦਲੋਂ ਦੀ ਬਾਤ ਹੋਵੇ।
ਪੱਟ ਦਾ ਸਰਾਣਾ ਲਾਇਆ ਪੂਰੀ ਟਾਟ ਬਾਟ ਹੋਵੇ।
ਨਿੱਤ ਜਗਾ ਕੇ ਸੁੱਤੀ ਨੂੰ ਮੈਨੂੰ, ਨਿੱਤ ਜਗਾ ਕੇ ਸੁੱਤੀ ਨੂੰ ਮੇਰਾ ਮਾਹੀ ਦੁੱਧ ਪਿਆਉਂਦਾ।
ਮੈਂ ਕਿਹਾ ਇਹ ਜਿਹੇ ਟਾਈਮ ਤੇ ਰੱਬ ਨੀ ਚੇਤੇ ਆਉਂਦਾ ਲੱਛੀਏ, ਇਹ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਅੜੀਏ, ਇਹ ਜਿਹੇ ਟਾਈਮ ਤੇ ਬੁੜੀ ਨੀ ਚੇਤੇ ਆਉਂਦੀ ਕਈਆਂ ਨੂੰ ਖੁਸ਼ੀ ਦੇ ਟਾਈਮ ਤੇ। ਮੈਂ ਕਿਹਾ ਬਾਹਲੀ ਸੋਹਣੀ ਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ, ਉਹ ਮੈਂ ਕਿਹਾ ਬਾਹਲੀ ਚੰਗੀ ਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ,
ਸਾਉਣ ਦਾ ਮਹੀਨਾ ਹੋਵੇ ਤੀਆਂ ਦਾ ਤਿਉਹਾਰ ਹੋਵੇ।
ਬਾਹਲੀ ਸੋਹਣੀ ਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ।
ਸਾਉਣ ਦਾ ਮਹੀਨਾ ਹੋਵੇ ਤੀਆਂ ਦਾ ਤਿਉਹਾਰ ਹੋਵੇ।
ਉਹ ਮੈਂ ਕਿਹਾ ਗੱਦਰ ਜਾਈ ਨਾਰ ਹੋਵੇ ਘਰ ਦਾ ਸ਼ਿੰਗਾਰ ਹੋਵੇ।
ਸਾਉਣ ਦਾ ਮਹੀਨਾ ਹੋਵੇ ਤੀਆਂ ਦਾ ਤਿਉਹਾਰ ਹੋਵੇ।
ਨਹੀਂ ਉਸ ਵੇਲੇ ਦੱਸ ਵੀਰ ਤੇਰਾ ਕੀ ਵਿਚਾਰ ਹੋਵੇ,
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਕਾਰ ਹੋਵੇ।
ਕੀ ਹੋਵੇ ਉਸ ਵੇਲੇ ਦੱਸ ਵੀਰ ਤੇਰਾ ਕੀ ਵਿਚਾਰ ਹੋਵੇ।
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਕਾਰ ਹੋਵੇ।
ਮਾਹੀ ਦੀ ਮਾਰ ਤੂੰ ਪੂਛ ਤੇ ਹੁਣ ਤੂੰ ਮੇਰੇ ਨਾਲ ਗੱਲ ਕਰ। ਉਸ ਵੇਲੇ ਦੱਸ ਵੀਰ ਤੇਰਾ ਕੀ ਵਿਚਾਰ ਹੋਵੇ।
ਬਸ ਮੇਰਾ ਮਾਹੀ ਮੇਰੇ ਬਾਹਾਂ ਵਿੱਚ ਕਾਰ ਹੋਵੇ।
ਉਹ ਲਹਿਰੇ ਵਾਲਾ ਮੁੰਡਾ ਨੀ, ਲਹਿਰੇ ਵਾਲਾ ਮੁੰਡਾ ਹੋਏ, ਲਹਿਰੇ ਵਾਲਾ ਮੁੰਡਾ ਤੇਰੇ ਅੰਗ ਅੰਗ ਤਾਈ ਸਲਾਉਂਦਾ ਨੀ। ਮੈਂ ਕਿਹਾ ਇਹ ਜਿਹੇ ਟਾਈਮ ਤੇ ਉਹ ਰੱਬ ਨੀ ਚੇਤੇ ਆਉਂਦਾ ਲੱਚੀਏ, ਇਹ ਜਿਹੇ ਟਾਈਮ ਤੇ ਕੱਖ ਨੀ ਚੇਤੇ ਆਉਂਦਾ ਕਿਸੇ ਨੂੰ ਖੁਸ਼ੀ ਦੇ ਟਾਈਮ ਤੇ, ਕੁਝ ਨੀ ਚੇਤੇ ਆਉਂਦਾ ਕਿਸੇ ਨੂੰ ਖੁਸ਼ੀ ਦੇ ਟਾਈਮ ਤੇ। ਉਹ ਪਹਿਲਾਂ ਪੈਗ ਲਾਵਾਂ ਤੇਰੇ ਨਾਂ ਦਾ ਭਰ ਕੇ, ਹਾਂਜੀ, ਮੈਨੂੰ ਪਤਾ।